ਵਿਦੇਸ਼ 'ਚ ਬੈਠਾ ਇੱਕ ਹੋਰ ਪੰਜਾਬੀ ਨੌਜਵਾਨ ਆਪਣੀ ਜਾਨ ਤੋਂ ਹੱਥ ਧੋ ਬੈਠਾ ਹੈ। ਦਿਲ ਦਾ ਦੌਰਾ ਪੈਣ ਕਾਰਨ ਫਿਲੀਪੀਨਜ਼ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਦੀ, ਜੋ ਕਿ ਪੰਜਾਬ ਦੇ ਸਮਾਣਾ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਅਚਾਨਕ ਹੋਈ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਰੋਸ ਤੇ ਸੋਗ ਦਾ ਮਾਹੌਲ ਹੈਗਾ ਆ। ਪਰਿਵਾਰ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੇ ਪਿੱਛੇ ਉਸ ਦੀ ਪਤਨੀ, 1 ਸਾਲ ਦੀ ਬੇਟੀ ਅਤੇ ਮਾਂ ਰਹਿ ਗਏ ਨੇ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਦੱਸਣਯੋਗ ਹੈ ਕਿ ਨੌਜਵਾਨ ਦੇ ਚਾਚਾ ਸਮਾਣਾ ਦੇ ਭਾਜਪਾ ਮੰਡਲ ਪ੍ਰਧਾਨ ਨੇ ਔਰ ਇਸੇ ਨੂੰ ਲੈ ਕੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਫਿਲੀਪੀਨਜ਼ ਤੋਂ ਉਹਨਾਂ ਦੇ ਨੌਜਵਾਨ ਪੁੱਤ ਦਾ ਸਰੀਰ, ਉਸ ਦੀ ਮ੍ਰਿਤਕ ਦੇਹ ਵਾਪਸ ਪੰਜਾਬ ਤੇ ਸਮਾਣਾ ਲਿਆਂਦੀ ਜਾਵੇ ਤਾਂ ਕਿ ਉਸ ਦਾ ਰੀਤੀ ਰਿਵਾਜਾਂ ਦੇ ਨਾਲ ਸੰਸਕਾਰ ਕੀਤਾ ਜਾ ਸਕੇ। ਇਸ ਵਾਸਤੇ ਪਰਿਵਾਰ ਗੁਹਾਰ ਲਾਉਂਦਾ ਜ਼ਰੂਰ ਨਜ਼ਰ ਆ ਰਿਹਾ। ਪਿੱਛੇ ਆਪਣੀ ਮਾਂ, ਆਪਣੀ ਪਤਨੀ ਅਤੇ 1 ਸਾਲ ਦੀ ਬੇਟੀ ਨੂੰ ਛੱਡ ਗਿਆ ਇਹ ਨੌਜਵਾਨ। 32 ਸਾਲ ਦੀ ਉਮਰ ਸੀ। ਫਿਲੀਪੀਨਜ਼ ਦੇ ਵਿੱਚ ਆਖਰੀ ਸਾਲ ਇਹ ਦੱਸਿਆ ਜਾ ਰਿਹਾ ਕਿ ਫਿਲੀਪੀਨਜ਼ ਦੇ ਵਿੱਚ ਪੈਸਾ ਕਮਾਉਣ ਦੇ ਵਾਸਤੇ ਜਾਂਦਾ ਆ, ਰੋਜ਼ਗਾਰ ਕਮਾਉਣ ਵਾਸਤੇ ਜਾਂਦਾ ਆ ਔਰ ਉੱਥੇ ਜਾ ਕੇ ਅਚਾਨਕ ਦਿਲ ਦਾ ਦੌਰੇ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਮੌਤ ਹੋ ਜਾਂਦੀ ਹੈ। ਇਸੇ ਦੇ ਚੱਲਦੇ ਇਸ ਨੌਜਵਾਨ ਦੇ ਬਾਰੇ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਫਿਲਹਾਲ ਉਸ ਵੇਲੇ ਆਪਣੇ ਦੋਸਤਾਂ ਦੇ ਨਾਲ ਬੈਠਾ ਗੱਲਾਂ ਕਰ ਰਿਹਾ ਸੀ, ਜਦੋਂ ਅਚਾਨਕ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਵੀ ਦੱਸਿਆ ਗਿਆ ਹੈ ਕਿ ਅਜੇ ਮੌਤ ਤੋਂ ਥੋੜੀ ਦੇਰ ਪਹਿਲਾਂ ਹੀ ਆਪਣੀ ਮਾਤਾ ਦੇ ਨਾਲ ਫੋਨ ਉੱਤੇ ਗੱਲ ਕੀਤੀ ਸੀ। ਫੋਨ ਤੇ ਗੱਲਬਾਤ ਕਰਨ ਤੋਂ ਬਾਅਦ ਆਪਣੇ ਦੋਸਤਾਂ ਦੇ ਨਾਲ ਬੈਠਾ ਸੀ ਤੇ ਅਚਾਨਕ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਖੈਰ, ਇਸ ਤੋਂ ਬਾਅਦ ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਗੁਹਾਰ ਲਗਾ ਰਿਹਾ ਸਰਕਾਰ ਦੇ ਅੱਗੇ ਕਿ ਉਸ ਦੇ ਪੁੱਤ ਦੀ ਲਾਸ਼ ਜਿਹੜੀ ਹੈ ਉਹ ਪਿੰਡ ਵਾਪਸ ਲਿਆਂਦੀ ਜਾਵੇ, ਕੋਈ ਹੀਲਾ ਇਸ ਤਰ੍ਹਾਂ ਦਾ ਅਖਤਿਆਰ ਕਰ ਲਿਆ ਜਾਵੇ ਤਾਂ ਕਿ ਉਸ ਦੇ ਲਾਸ਼ ਜਿਹੜੀ ਹੈ ਉਹ ਸਮਾਣਾ ਵਾਪਸ ਲਿਆਂਦੀ ਜਾ ਸਕੇ ਅਤੇ ਉੱਥੇ ਉਸ ਦਾ ਸੰਸਕਾਰ ਰਹੁ ਰੀਤੀਆਂ ਦੇ ਮੁਤਾਬਕ ਕੀਤਾ ਜਾ ਸਕੇ। ਇਸ ਵਾਸਤੇ ਪਰਿਵਾਰ ਦਾ ਜੋ ਕੁਝ ਕਹਿਣਾ ਤੁਹਾਡੇ ਸਾਹਮਣੇ ਆ।
ਫਿਲੀਪੀਨਸ ਗਿਆ ਸੀ ਜੀ, ਫਿਲੀਪੀਨਸ।
ਹਾਂ, ਫਿਰ ਇਸਮੇਂ ਕਿੰਨਾ ਕੁ ਪੈਸਾ ਖਰਚ ਹੋਇਆ?
ਤਕਰੀਬਨ 7-8 ਲੱਖ ਰੁਪਏ ਲੱਗਿਆ ਸੀ ਜੀ ਭੇਜਣ ਤੇ। ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ।
ਤੇ ਹੋਰ ਕੋਈ ਬ੍ਰਦਰ ਸਿਸਟਰ ਹੋਰ ਵੀ ਹੈ ਇਹਨਾਂ ਦੇ ਕੋਈ?
ਉਹਦੀ ਸਿਸਟਰ ਹੈ, ਮੈਰਿਡ ਹੈ, ਬਸ ਇਕੱਲੇ ਹੀ ਬੱਚਾ ਸੀ, ਸਿਸਟਰ ਸੀ, ਉਹ ਮੈਰਿਡ ਹੈ।
ਬੱਚਾ ਬਹੁਤ ਛੋਟਾ ਬੱਚੇ ਕਿੰਨੇ ਸਾਲ ਦੀ?
ਏਜ ਕਿੰਨੀ ਹੋਣੀ ਜੀ?
35 ਸਾਲ ਦੀ।
ਤੇ ਸਰਕਾਰ ਤੇ ਕਿਸ ਤਰ੍ਹਾਂ ਦੀ ਹੈਲਪ ਤੁਸੀਂ ਕਹਿੰਦੇ ਹੋ ਜਲਦੀ ਬੋਡੀ?
ਜਲਦੀ ਤੋਂ ਜਲਦੀ ਸਾਡੀ ਜਿਹੜੀ ਹੈ ਉਰੇ ਡੈੱਡ ਬੋਡੀ ਉਰੇ ਆਵੇ ਤਾਂ ਕਿ ਅਸੀਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਅਸੀਂ ਸੰਸਕਾਰ ਕਰ ਸਕੀਏ, ਸਾਡੇ ਦਿਲ ਨੂੰ ਥੋੜੀ ਜਿਹੀ ਠੰਡ ਪਵੇ। ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ।
ਕਿਆ ਕਿਹਾ ਉਸਨੇ?
ਰਾਤ ਸਾਡੇ ਘਰ ਦਾ ਗੱਲ ਹੋਈ ਆ ਜੀ।
ਕਿਆ ਕਹਿ ਰਹੇ ਸੀ ਆਪ ਨੂੰ?
ਠੀਕ, ਚੰਗਾ ਭਲਾ ਸੀ ਜੀ, ਸਾਰਾ ਕੁਛ ਠੀਕ ਸੀ।
ਚੰਗਾ ਭਲਾ ਹੱਸਿਆ ਖੇਡਿਆ ਜੀ, ਗੱਲਾਂ ਕਰ ਰਿਹਾ ਸੀ ਜੀ ਸਾਰਾ ਕੁਛ।
ਸਵੇਰੇ ਮਾੜਾ ਜਿਹਾ ਦਰਦ ਉੱਠਿਆ ਛਾਤੀ 'ਚ ਜੀ, ਨਾਲ ਦੀ ਨਾਲ ਬਸ। ਮੇਰਾ ਭਰਾ
ਇਹ ਭਰਾ ਸੀ
ਤੁਹਾਡੇ ਬ੍ਰਦਰ ਸੀ?
ਹੈ ਮੇਰਾ।
ਜੀ।
ਹਾਂਜੀ।
ਤੁਹਾਡੇ ਨਾਲ ਵੀ ਗੱਲ ਹੋਈ ਹੋਣੀ?
ਹਾਂਜੀ, ਰਾਤੀ ਰੋਜ਼ ਹੀ ਗੱਲ ਹੁੰਦੀ, ਕੋਈ ਕੋਈ ਦਿਨ ਐਸਾ ਨਹੀਂ ਜਿਹਦੇ ਨਾਲ ਗੱਲ ਨਾ ਹੁੰਦੀ ਹੋਵੇ ਉਹਦੇ ਨਾਲ।
ਉਹਨੂੰ ਚੈਨ ਨਹੀਂ ਆਉਂਦੀ ਜੇ ਗੱਲ ਨਾ ਕਰਦਾ।
ਕਿੰਨੇ ਟਾਈਮ ਹੋ ਗਏ ਨੇ ਬ੍ਰਦਰ ਨੂੰ ਤੁਹਾਡੇ?
ਹਲੇ 2 ਮਹੀਨੇ ਹੋਣਗੇ ਜੀ ਗਏ ਨੂੰ। ਹਲੇ 17 ਤਰੀਕ ਨੂੰ 2 ਮਹੀਨੇ ਪੂਰੇ ਹੋਣਗੇ ਗਏ ਨੂੰ ਜੀ।
ਹਾਏ।
ਕੰਮ ਕੁਮ ਲੱਗਿਆ ਸੀ ਉੱਥੇ ਕੋਈ?
ਹਾਂਜੀ, ਕੰਮ ਤਾਂ ਲੱਗ ਗਿਆ ਸੀ ਜਦੋਂ ਨਵਾਂ ਕੰਮ ਕੀਤਾ ਸੀ, ਚੱਲਦਾ ਚੱਲਦਾ ਹੀ ਆ ਜੀ ਹੁਣ ਤਾਂ।
ਹਾਂਜੀ ਹਾਂ, ਕੰਮ ਤਾਂ ਕਰਦਾ ਸੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ ਜੀ, ਸਭ ਕੁਝ ਠੀਕ ਠਾਕ ਸੀਗਾ ਜੀ, ਬਸ ਜੀ।
ਹਾਏ।
ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਫਿਰ?
ਸਵੇਰੇ ਅਟੈਕ ਹੋਇਆ ਜੀ, 20 ਮਿੰਟ 'ਚ ਹੀ ਪੂਰਾ ਹੋ ਗਿਆ।
ਇਹ ਜਿਹੜੀ ਘਟਨਾ ਹੋ ਰਹੀ ਹੈ ਜੀ, ਬਹੁਤ ਮੰਦਭਾਗੀ ਘਟਨਾ ਹੋ ਰਹੀਆਂ ਨੇ। ਇਹ ਸਮਝ ਨਹੀਂ ਆ ਰਿਹਾ ਵੀ ਬਾਹਰਲੇ ਦੇਸ਼ 'ਚ ਜਾ ਕੇ ਹਾਰਟ ਅਟੈਕ ਕਿਉਂ ਹੋ ਰਹੇ ਨੇ। ਜਦ ਕੋਈ ਇਹ ਫਿਲੀਪੀਨਸ ਦੇ ਵਿੱਚ ਕੋਈ ਇਹੋ ਜਿਹੀ ਠੰਡ ਵੀ ਨਹੀਂ ਇੰਨੀ ਜ਼ਿਆਦਾ ਸੀਗੀ। ਸਵੇਰੇ ਬੈਠਾ ਜਿਹੜਾ ਬੱਚੇ ਨਾਲ ਮੇਰੀ ਗੱਲ ਹੋਈ ਹੈ, ਸਾਹਮਣੇ ਬੈਠੇ ਨੇ ਇੱਕ ਦੂਜੇ ਦੇ ਬੈੱਡ ਤੇ। ਉਹ ਕਹਿੰਦਾ ਮੇਰੇ ਮਾੜਾ ਜਿਹਾ ਦਰਦ ਹੋ ਰਿਹਾ। ਉਹ ਦਰਦ ਹੋਇਆ, ਉਹ ਮਾੜਾ ਜਿਹਾ ਪੈ ਗਿਆ। ਉਹ ਦੂਜਾ ਮੁੰਡਾ ਆਇਆ, ਕਹਿੰਦਾ ਇਹਦੇ ਮੂੰਹ ਚੋਂ ਮਾੜੀ ਜਿਹੀ ਝੱਗ ਜਿਹੀ ਆ ਰਹੀ, ਕੀ ਗੱਲ, ਕੀ ਦੇਖਿਆ? ਜਦ ਦੇਖਿਆ ਹਾਲਾਂਕਿ ਕਹਿੰਦਾ ਹੈ ਨਹੀਂ। ਉਹ ਕਹਿੰਦਾ ਸਾਨੂੰ ਅਚਰਜ ਹੋਇਆ ਵੀ ਐਵੇਂ ਵੀ ਮੌਤ ਹੁੰਦੀ ਹੈ। 15 ਮਿੰਟ ਲੱਗੇ ਨਹੀਂ, 15 ਮਿੰਟ ਬੈਠੇ ਗੱਲ ਕਰ ਰਹੇ ਹਾਂ। ਰਾਤ 11-12 ਵਜੇ ਤੱਕ ਆਪਣੇ ਆਪਣੀ ਮਾਂ ਨਾਲ ਗੱਲ ਕੀਤੀ ਹੈ। ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਛੋਟੀ ਜਿਹੀ ਉਹਦੀ ਬੱਚੀ ਹੈ, ਉਹਦੇ ਪਹਿਲਾਂ ਪਿਤਾ ਜੀ ਨਹੀਂ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਜਲਦੀ ਬੋਡੀ ਆ?
ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਇਹੋ ਜਿਹਾ ਹੋਵੇ, ਸਾਡੇ ਬੱਚੇ ਸਾਨੂੰ ਬਾਹਰ ਭੇਜਣੇ ਨਾ ਪੈਣ। ਸਾਡੇ ਮਜਬੂਰੀ 'ਚ ਜਾਂ ਇੱਥੇ ਕੰਮਕਾਰ ਰੋਜ਼ਗਾਰ ਵਧੀਆ ਨਹੀਂ ਹੁੰਦਾ, ਇਸ ਕਰਕੇ ਰੋਜ਼ਗਾਰ ਦੀ ਤਲਾਸ਼ 'ਚ ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਇਹੋ ਜਿਹੇ ਹਾਦਸੇ ਹੁੰਦੇ ਨੇ ਤਾਂ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਹੁਣ ਬਿਲਕੁਲ, ਇਸ ਪਰਿਵਾਰ ਤੇ ਕੋਈ ਆਰਥਿਕ ਦਾ ਸਹਾਰਾ ਨਹੀਂ ਰਿਹਾ। ਅੱਜ ਉਹ ਮੁੰਡਾ ਇਕੱਲਾ ਹੀ ਕਮਾਉਣ ਵਾਲਾ ਸੀ। ਉਹਦੀ ਮਾਂ, ਉਹਦੇ ਬੱਚਾ, ਉਹਦੀ ਨੂੰਹ, ਉਹਦੀ ਵਾਈਫ, ਛੋਟਾ ਤਿੰਨੇ ਪਰਿਵਾਰ ਰਹਿ ਗਿਆ। ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਉਹਦੀ ਹੋਰ ਨਹੀਂ ਮਦਦ ਕਰ ਸਕਦੇ ਤਾਂ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕਰਨ, ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਆ ਜੇ, ਆਪਾਂ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਦਾ ਸੰਸਕਾਰ ਕਰ ਸਕੀਏ।
Subscribe to One India channel and never miss an update.